ਖੋਲ੍ਹ ਪੀਲੀ ਛਤਰੀ ਨੂੰ, ਚੱਲ ਕਿਤੇ ਬਹਿ ਜਾਈਏ, ਇੱਕ ਦੂਜੇ ਦੇ ਦਿਲ ਅੰਦਰ ਉਮਰਾਂ ਤੱਕ ਰਹਿ ਜਾਈਏ। ਤੇਰੇ ਬੁੱਲ ਨੇ ਦੁੱਧ ਖੰਡ ਚੌਲ, ਅੱਜ ਖਾਣੀਆਂ ਖੀਰਾਂ ਨੇ। ਇੱਕ ਪਾਸੇ ਰਾਂਝਣ ਯਾਰ, ਇੱਕ ਪਾਸੇ ਹੀਰਾਂ ਨੇ। ਕੀ ਹੋਇਆ ਜੇ ਵਿਚਕਾਰ ਲਾਲ ਲਕੀਰਾਂ ਨੇ? ਇੱਕ ਪਾਸੇ ਰਾਂਝਣ ਯਾਰ, ਇੱਕ ਪਾਸੇ ਹੀਰਾਂ ਨੇ। ਇੱਕ ਫੋਟੋ ਹੀ ਖਿੱਚੀ ਹੈ ਜੋ ਨੈੱਟ ਤੇ ਪਾ ਦੇਣਗੇ, ਜਦ ਦੇਖਣਗੇ ਇੱਕ ਵਾਰ।